ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ।
ਤੇ ਲਓ ਜੀ, ਕੱਲੀ ਕੱਲੀ ਖਬਰ ਅਪਡੇਟ ਸਾਂਝ ਪਾਵਾਂਗੇ ਤੁਹਾਡੇ ਨਾਲ ਤੇ ਕੀ ਕੁਝ ਚੱਲ ਰਿਹਾ ਹੈਗਾ। ਅਵਾਰਾ ਕੁੱਤੇ ਫਿਰੀ ਜਾਂਦੇ ਨੇ, ਉਹ ਲੋਕਾਂ ਨੂੰ ਪਾੜੀ ਜਾਂਦੇ ਨੇ, ਹਾਂਜੀ, ਕਤਲ ਹੋਈ ਜਾਂਦੇ ਨੇ ਤੇ ਬਿਆਨਬਾਜ਼ੀਆਂ ਨੂੰ ਲੈ ਕੇ ਸਾਰੀ ਅਪਡੇਟ ਸਾਂਝੀ ਕਰਾਂਗੇ ਜੀ।
ਭੁਪਿੰਦਰ, ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਤਰਨਤਾਰਨ ਤੋਂ। ਤਰਨਤਾਰਨ ਦੇ ਵਿੱਚ ਅੱਜ ਇੱਕ ਵਿਆਹ ਸਮਾਗਮ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸਰਪੰਚ ਹਰਪਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਵਿਆਹ ਦੇ ਵਿੱਚ ਸਰਪੰਚ ਦੇ ਨਾਲ ਨਾਲ ਉਸਦੇ ਚਚੇਰੇ ਭਰਾ ਦੇ ਵੀ ਗੋਲੀਆਂ ਮਾਰੀਆਂ ਗਈਆਂ ਤੇ ਇਹ ਵੀ ਦੱਸਿਆ ਜਾ ਰਿਹਾ ਜਿਹੜੇ ਚਸ਼ਮਦੀਦ ਨੇ ਕਿ ਉੱਥੇ ਸੈਮੀ ਆਟੋਮੈਟਿਕ ਜਿਹੜੀ ਏ ਕੇ ਸੰਤਾਲੀ ਗਨ ਹੈ ਉਹਦੀ ਵਰਤੋਂ ਕੀਤੀ ਗਈ। ਬਹੁਤ ਸਾਰੇ ਸਵਾਲ ਕਿ ਪੈਲੇਸ ਦੇ ਵਿੱਚ ਤਾਂ ਜਿੱਥੇ ਹਜ਼ਾਰ ਬੰਦਾ, ਘੱਟੋ ਘੱਟ ਪੰਜ ਸੱਤ ਸੌ ਹਜ਼ਾਰ ਬੰਦਾ ਅੱਜ ਕੱਲ੍ਹ ਵਿਆਹਾਂ ਦੇ ਵਿੱਚ ਹੁੰਦਾ, ਵੱਡਾ ਵਿਆਹ ਸੀ, ਚੱਲ ਰਿਹਾ ਸੀ। ਸਰਪੰਚ ਜਿਹੜਾ ਤਰਨਤਾਰਨ ਦੇ ਇੱਕ ਪਿੰਡ ਹੈਗਾ ਮਹੰਤਾ ਠੱਠੀਆਂ, ਉੱਥੋਂ ਦਾ ਸੀਗਾ ਸਰਪੰਚ ਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਜਿਹੜੀ ਸਰਕਾਰ ਹੈ, ਸੱਤਾਧਾਰੀ ਧਿਰ ਆ, ਉਹਦੇ ਨਾਲ ਸੰਬੰਧਿਤ ਸਰਪੰਚ ਸੀਗਾ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਪਹਿਲੀ ਵਾਰਦਾਤ ਨਹੀਂ, ਇਹ ਦੂਜੀ ਵਾਰਦਾਤ ਤਰਨਤਾਰਨ ਦੇ ਵਿੱਚ ਵਾਪਰੀ ਹੈ, ਜਿੱਥੇ ਵਿਆਹ ਦੇ ਵਿੱਚ ਪਹਿਲਾਂ ਵੀ ਇੱਕ ਸਰਪੰਚ ਨੂੰ ਇਸੇ ਤਰ੍ਹਾਂ ਗੋਲੀਆਂ ਮਾਰੀਆਂ ਗਈਆਂ ਤੇ ਹੁਣ ਫੇਰ ਇੱਕ ਹੋਰ ਸਰਪੰਚ ਦੇ ਗੋਲੀਆਂ ਮਾਰੀਆਂ ਗਈਆਂ ਨੇ। ਹਾਲਾਂਕਿ ਪੁਲਿਸ ਜਾਂਚ ਕਰ ਰਹੀ ਹੈ ਕਿ ਕਿਸ ਦੇ ਪਿੱਛੇ ਕੌਣ ਹੈ, ਕਿਸ ਨੇ ਗੋਲੀਆਂ ਮਾਰੀਆਂ। ਇਹ ਵੀ ਦੱਸਿਆ ਜਾ ਰਿਹਾ ਕਿ ਸੀਸੀਟੀਵੀ ਜਿਹੜੇ ਨੇ ਤਰਨਤਾਰਨ ਦੇ ਵਿੱਚ ਜਿਹੜਾ ਮੈਰਿਜ ਪੈਲੇਸ ਸੀਗਾ ਉਹਦੇ ਨਹੀਂ ਸੀ ਚੱਲ ਰਹੇ ਹੈਗੇ, ਹੁਣ ਜਿਹੜੀ ਜਾਣਕਾਰੀ ਮਿਲ ਰਹੀ ਹੈ, ਨਹੀਂ ਤਾਂ ਉਹ ਜ਼ਰੂਰ ਉਸ ਐਂਗਲ ਤੋਂ ਵੀ ਆ ਜਾਣੇ ਸੀਗੇ ਜਿਨ੍ਹਾਂ ਨੇ ਹਮਲਾਵਰ ਵੱਲੋਂ ਗੋਲੀਆਂ ਚਲਾਈਆਂ ਗਈਆਂ। ਪਰ ਵਿਆਹ ਦੀ ਇੱਕ ਲਾਈਵ ਫੁਟੇਜ ਜਿਹੜੀ ਆ ਉਹ ਜ਼ਰੂਰ ਮਿਲੀ ਹੈ, ਕਿਉਂਕਿ ਅੱਜ ਕੱਲ੍ਹ ਇਹ ਵੀ ਹੁੰਦਾ ਕਿ ਬਹੁਤ ਸਾਰੇ ਜਿਹੜੇ ਵਿਆਹ ਹੁੰਦੇ ਨੇ YouTube ਤੇ ਵੀ ਨਾਲ ਨਾਲ ਉਹਦੀ ਸਟ੍ਰੀਮਿੰਗ ਕੀਤੀ ਜਾਂਦੀ ਹੈ, ਉਹ ਕੀਤੀ ਹੋਈ ਸੀਗੀ। ਵਿਆਹ ਦੇ ਵਿੱਚ ਉਹ ਸਰਪੰਚ ਪਹਿਲਾਂ ਨੱਚਦਾ ਤੇ ਉਸਨੇ ਆਪਣਾ ਵੈਪਨ ਵੀ ਪਾਇਆ ਹੁੰਦਾ ਹੈ, ਫਿਰ ਖਾਂਦੇ ਪੀਂਦੇ ਦੀ ਵੀਡੀਓ ਜਿਹੜੀ ਆਮ ਕਰਕੇ ਵਿਆਹਾਂ ਦੇ ਵਿੱਚ ਜਿਵੇਂ ਹੁੰਦੀ ਹੈ ਉਸੇ ਤਰੀਕੇ ਦੇ ਨਾਲ ਜਿਹੜੇ ਮੂਵੀ ਵਾਲੇ ਵੀਡੀਓ ਬਣਾਉਂਦੇ ਨੇ ਉਹ ਆਨਲਾਈਨ ਸੀ, ਵਿਆਹ ਚੱਲ ਰਿਹਾ ਸੀ ਤੇ ਇਸੇ ਦੌਰਾਨ ਜਦੋਂ ਜਿਹੜੀ ਵਿਆਹ ਵਾਲੀ ਜੋੜੀ ਆ ਉਹ ਨੱਚ ਰਹੀ ਹੁੰਦੀ ਹੈ ਡੀਜੇ ਤੇ, ਤਾਂ ਉਸ ਦਰਮਿਆਨ ਵਿਆਹ ਦੇ ਵਿੱਚ ਛੇ ਤੋਂ ਸੱਤ ਫਾਇਰ ਹੁੰਦੇ ਨੇ, ਹਮਲਾਵਰ ਆਉਂਦੇ ਨੇ ਤੇ ਬਹੁਤ ਨੇੜਿਓਂ ਗੋਲੀਆਂ ਮਾਰ ਕੇ ਮਾਰ ਦਿੰਦੇ ਨੇ। ਤਾਂ ਹੁਣ ਲਾਅ ਐਂਡ ਆਰਡਰ ਤੇ ਤਾਂ ਸਵਾਲ ਇਸੇ ਕਰਕੇ ਨੇ ਕਿ ਕਿਉਂ ਇਸ ਢੰਗ ਦੇ ਨਾਲ ਵਿਆਹ ਦੇ ਵਿੱਚ ਜਿੱਥੇ ਇੰਨੇ ਲੋਕ, ਜਿਵੇਂ ਅਸੀਂ ਪਹਿਲਾਂ ਵੀ ਬਹੁਤ ਵਾਰ ਜ਼ਿਕਰ ਕੀਤਾ ਕਿ ਇਕੱਲੇ ਦੇ ਇਕੱਲੇ ਬੰਦੇ ਨੂੰ ਮਾਰਨਾ ਥੋੜਾ ਈਜ਼ੀ ਹੁੰਦਾ ਹੈ ਕਿ ਜਿੱਥੇ ਕਿਤੇ ਬੰਦਾ ਨਿਹੱਥਾ ਹੋਵੇ, ਜਿੱਥੇ ਕਿਤੇ ਬੰਦਾ ਇਕੱਲਾ ਹੋਵੇ, ਪਰ ਇੱਥੇ ਤਾਂ ਵਿਆਹਾਂ ਦੇ ਵਿੱਚ ਬੰਦੇ ਮਾਰਨ ਲੱਗ ਗਏ। ਹੁਣ ਇਹ ਤਰਨਤਾਰਨ ਤੋਂ ਜਿਹੜੀ ਖਬਰ ਹੈ ਇਸ ਨੂੰ ਲੈ ਕੇ ਜਿਹੜੀਆਂ ਵਿਰੋਧੀ ਧਿਰਾਂ ਉਹ ਸਵਾਲ ਵੀ ਚੁੱਕ ਰਹੀਆਂ ਨੇ। ਇਹ ਇੱਕ ਵੱਡੀ ਖਬਰ। ਇਸ ਦੇ ਨਾਲ ਹੀ ਦੂਜੀ ਖਬਰ ਕਿ ਹਜੇ ਵੀ ਜਿਹੜੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਉਹ ਫੋਰਟਿਸ ਹਸਪੀਟਲ ਦੇ ਵਿੱਚ ਹੀ ਨੇ। ਅੱਜ ਜਿਹੜੇ ਪੰਜਾਬ ਦੇ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਤੇ ਸਾਬਕਾ ਡਿਪਟੀ ਸੀਐਮ ਨੇ ਦਿੱਲੀ ਦੇ ਮਨੀਸ਼ ਸਿਸੋਦੀਆ ਹਾਲ ਚਾਲ ਪੁੱਛ ਕੇ ਆਏ ਨੇ। ਜਦੋਂ ਮੀਡੀਆ ਨੇ ਪੁੱਛਿਆ ਕਿ ਕਦੋਂ ਤੱਕ ਛੁੱਟੀ ਹੋ ਸਕਦੀ ਹੈ, ਉਹ ਕਹਿੰਦੇ ਕਿ ਵੈਸੇ ਤਾਂ ਸਿਹਤ ਦੇ ਵਿੱਚ ਸੁਧਾਰ ਹੈ, ਕੱਲ੍ਹ ਤੱਕ ਛੁੱਟੀ ਉਹਨਾਂ ਨੂੰ ਹੋ ਸਕਦੀ ਹੈ।
ਤਾਂ ਹੁਣ ਕੱਲ੍ਹ ਦਾ ਇੰਤਜ਼ਾਰ ਹੈ ਕਿ ਸੀਐਮ ਮਾਨ ਹਸਪੀਟਲ ਦੇ ਵਿੱਚੋਂ ਕਦੋਂ ਆਉਂਦੇ ਨੇ, ਕਿਉਂਕਿ ਇੱਕ ਸੂਬੇ ਦਾ ਸੀਐਮ ਜੇਕਰ ਹਸਪੀਟਲਾਈਜ਼ਡ ਹੋਵੇ ਤੇ ਸੂਬੇ ਦੇ ਵਿੱਚ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ, ਬਹੁਤ ਸਾਰੇ ਫੈਸਲੇ ਡਿਲੇ ਹੋ ਜਾਂਦੇ ਨੇ, ਬਹੁਤ ਸਾਰੀਆਂ ਫਾਈਲਾਂ ਤੇ ਆਰਡਰ ਜਿਹੜਾ ਇਹ ਸੀਐਮ ਨੇ ਦੇਣਾ ਹੁੰਦਾ, ਤਾਂ ਇਸ ਕਰਕੇ ਵੀ ਸੀਐਮ ਦਾ ਬਿਲਕੁਲ ਸਹੀ ਰਹਿਣਾ ਤੇ ਤੰਦਰੁਸਤ ਰਹਿਣਾ ਜ਼ਰੂਰੀ ਹੈ ਤਾਂ ਜੋ ਉਹ ਪੰਜਾਬ ਪ੍ਰਤੀ ਸਹੀ ਫੈਸਲੇ ਲਏ ਜਾ ਸਕਣ। ਦੂਜੇ ਪਾਸੇ ਅੱਜ ਜਿਹੜੇ ਗਿਆਨੀ ਰਘਬੀਰ ਸਿੰਘ ਨੇ, ਜਥੇਦਾਰ ਰਹੇ ਨੇ ਅਕਾਲ ਤਖਤ ਸਾਹਿਬ ਦੇ ਤੇ ਇਸ ਵੇਲੇ ਹੈੱਡ ਗ੍ਰੰਥੀ ਵੀ ਨੇ ਸ਼੍ਰੀ ਦਰਬਾਰ ਸਾਹਿਬ ਦੇ, ਗਿਆਨੀ ਰਘਬੀਰ ਸਿੰਘ ਪਹਿਲਾਂ ਕੇਸਗੜ੍ਹ ਸਾਹਿਬ ਦੇ ਵੀ ਜਥੇਦਾਰ ਰਹੇ। ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਕਿਹਾ ਕਿ ਐਸਜੀਪੀਸੀ ਦੇ ਵਿੱਚ ਬਹੁਤ ਸਾਰੇ ਘੁਟਾਲੇ ਹੋ ਰਹੇ ਨੇ, ਬਹੁਤ ਸਾਰਾ ਭ੍ਰਿਸ਼ਟਾਚਾਰ ਹੋ ਰਿਹਾ ਹੈ। ਕਈ ਚੀਜ਼ਾਂ ਉਹਨਾਂ ਨੇ ਜ਼ਿਕਰ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਦਲ ਪਰਿਵਾਰ ਇਸ ਦੇ ਲਈ ਜ਼ਿੰਮੇਵਾਰ ਹੈ ਤੇ ਬਾਦਲ ਪਰਿਵਾਰ ਜਿਹੜਾ ਹੈ ਉਸਨੇ ਐਸਜੀਪੀਸੀ ਮੁਲਾਜ਼ਮਾਂ ਦੀ ਪੁਸ਼ਤ ਪਨਾਹੀ ਕੀਤੀ ਹੈ ਜਿਹੜੇ ਕੁਝ ਅਜਿਹੇ ਘੁਟਾਲੇ ਕਰ ਰਹੇ ਸੀਗੇ। ਤਾਂ ਹੁਣ ਜਿਹੜੇ ਜਥੇਦਾਰ ਸਾਹਿਬ ਨੇ ਰਹੇ ਨੇ ਗਿਆਨੀ ਰਘਬੀਰ ਸਿੰਘ, ਇਹਨਾਂ ਨੂੰ ਲੈ ਕੇ ਵੀ ਸਵਾਲ ਨੇ ਕਿ ਕਿਉਂਕਿ ਹੁਣ ਤੱਕ ਇਹ ਵੀ ਸਿਸਟਮ ਦਾ ਹਿੱਸਾ ਰਹੇ ਨੇ, ਹੁਣ ਵੀ ਚਲੋ ਹਿੱਸਾ ਨੇ, ਕਿ ਦੇਰੀ ਦੇ ਨਾਲ ਬੋਲੇ। ਜਿਹੜਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਸਲਾ ਏ ਉਹ ਦੋ ਹਜ਼ਾਰ ਸੋਲਾਂ ਤੋਂ ਚੱਲ ਰਿਹਾ ਹੈ। ਜਿਹੜੀਆਂ ਉਹ ਚੀਜ਼ਾਂ ਕਹਿ ਰਹੇ ਨੇ ਕਿ ਜਿਹੜੀ ਹੱਥ ਲਿਖਤ ਬੀੜ ਦੀ ਗੱਲ ਹੈਗੀ ਹੈ, ਪਾਵਨ ਸਰੂਪ ਦੀ ਗੱਲ ਹੈਗੀ ਹੈ, ਜਾਂ ਗੁਰੂ ਸਾਹਿਬ ਦੀਆਂ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਉਹਦਾ ਮੁੱਠਾ ਕਹਿੰਦੇ ਬਦਲਿਆ ਗਿਆ, ਉਹਦੇ ਵਿੱਚ ਕੋਈ ਦਿੱਕਤ ਆਈ ਸੀਗੀ, ਉਹ ਟੁੱਟ ਗਿਆ ਸੀ, ਉਹ ਅਸਲੀ ਕਿੱਥੇ ਆ, ਇਸ ਤਰ੍ਹਾਂ ਦੇ ਸਵਾਲ ਉਹਨਾਂ ਨੇ ਕਾਫੀ ਚੁੱਕੇ ਨੇ। ਉਹਨਾਂ ਦੇ ਬਿਆਨਾਂ ਦੇ ਵਿੱਚ ਕਿੰਨੀ ਸੱਚਾਈ ਹੈ ਇਹ ਤਾਂ ਹੁਣ ਐਸਜੀਪੀਸੀ ਦੱਸ ਸਕਦੀ ਹੈ ਜਾਂ ਉਹੀ ਦੱਸ ਸਕਦੇ ਨੇ, ਪਰ ਇਹ ਵੀ ਆਪਣੇ ਆਪ ਦੇ ਵਿੱਚ ਵੱਡੀ ਅਪਡੇਟ ਹੈ ਕਿਉਂਕਿ ਕੱਲ੍ਹ ਹੀ ਸੁਖਬੀਰ ਬਾਦਲ ਨੇ ਪੰਜਾਬ ਦੇ ਵਿੱਚ ਰੈਲੀਆਂ ਦੀ ਸ਼ੁਰੂਆਤ ਕੀਤੀ ਹੈ, ਪੋਲੀਟੀਕਲ ਰੈਲੀਆਂ ਦੀ ਕਾਦੀਆਂ ਤੋਂ। ਤੇ ਅੱਜ ਦੂਜਾ ਦਿਨ ਹੀ ਹੋਇਆ ਹੈ ਕਿ ਗਿਆਨੀ ਰਘਬੀਰ ਸਿੰਘ ਦੀ ਪ੍ਰੈਸ ਕਾਨਫਰੰਸ ਹੋ ਗਈ ਹੈ। ਇਸ ਨੂੰ ਇਸ ਢੰਗ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪੰਥਕ ਮੁੱਦਿਆਂ ਨੂੰ ਲੈ ਕੇ ਅਕਾਲੀ ਦਲ ਨੂੰ ਡੈਮੇਜ ਜਿਹੜਾ ਹੈ ਉਹ ਕਿਸ ਢੰਗ ਦੇ ਨਾਲ ਕੀਤਾ ਜਾ ਸਕਦਾ ਹੈ। ਤੇ ਅੱਜ ਇੱਕ ਹੋਰ ਜਿਹੜੀ ਵੱਡੀ ਅੱਜ ਦੀ ਅਪਡੇਟ ਇਹ ਵੀ ਹੈ ਕਿ ਅੱਜ ਫੇਰ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ ਤੇ ਉਹੀ ਐਸਐਸਪੀ ਜਿਹੜੀ ਜੋਤੀ ਯਾਦਵ, ਜਿਹੜੀ ਇਸ ਵੇਲੇ ਮੰਤਰੀ ਨੇ ਹਰਜੋਤ ਸਿੰਘ ਬੈਂਸ, ਉਹਨਾਂ ਦੀ ਧਰਮ ਪਤਨੀ ਵੀ ਹੈ, ਬਠਿੰਡਾ ਦੇ ਵਿੱਚ ਐਸਐਸਪੀ ਹੈ, ਅੱਜ ਵੀ ਉਹ ਅਗਵਾਈ ਵੀ ਕਰ ਰਹੀ ਸੀਗੀ ਤੇ ਅੱਜ ਵੀ ਉਹਨਾਂ ਦੀਆਂ ਵੀਡੀਓਜ਼ ਨੇ ਕਿ ਆ ਪੀਲੇ ਪਰਦੇ ਵਾਲੇ ਨੂੰ ਫੜ ਕੇ ਲਿਆਓ, ਇਸ ਤਰ੍ਹਾਂ ਦੀਆਂ ਵੀਡੀਓਜ਼ ਟਵਿੱਟਰ ਤੇ ਵੀ ਟ੍ਰੈਂਡ ਹੋ ਰਹੀਆਂ ਨੇ। ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਨੇ। ਅੱਜ ਵੀ ਬਠਿੰਡਾ ਦੇ ਵਿੱਚ ਘਿਰਾਓ ਕਰਨਾ ਸੀ ਡੀਸੀ ਦਫ਼ਤਰ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਵੱਲੋਂ ਸਵੇਰ ਤੋਂ ਹੀ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ। ਬਹੁਤ ਸਾਰੇ ਕਿਸਾਨ ਆਗੂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਜਿਨ੍ਹਾਂ ਕਿਸਾਨਾਂ ਨੇ ਜਾਣਾ ਸੀਗਾ ਇੱਧਰੋਂ ਸੰਗਰੂਰ ਤੋਂ, ਸਮਾਣੇ ਤੋਂ, ਪਟਿਆਲੇ ਵਾਲੇ ਪਾਸਿਓਂ ਤੋਂ, ਉਹਨਾਂ ਨੂੰ ਵੀ ਖਦੇੜਿਆ ਗਿਆ। ਕਈ ਕਈ ਥਾਵਾਂ ਤੇ ਜਿਹੜੇ ਨੇ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ, ਕਈ ਥਾਵਾਂ ਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਗਿਆ। ਜਿਹੜੇ ਬਹੁਤ ਸਾਰੇ ਕਿਸਾਨ ਨੇ ਭੁਪਿੰਦਰ, ਜ਼ਿਆਦਾਤਰ ਉਹ ਬਜ਼ੁਰਗ ਕਿਸਾਨ ਨੇ। ਪਹਿਲਾਂ ਵੀ ਅਸੀਂ ਉਸ ਤਰ੍ਹਾਂ ਦੀਆਂ ਵੀਡੀਓਜ਼ ਦੇਖੀਆਂ ਕਿ ਕਿਵੇਂ ਉਹਨਾਂ ਦੇ ਨਾਲ ਤੁਸੀਂ ਦੇਖੋ ਕਿ ਸੱਤਰ ਸੱਤਰ ਸਾਲ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਜਦੋਂ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ, ਉਹਨਾਂ ਤੇ ਡੰਡੇ ਵਰਾਉਂਦੀ ਹੈ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡਦੀ ਹੈ। ਪਟਿਆ ਜਿਹੜਾ ਰਾਮਪੁਰਾ ਫੂਲ ਦੇ ਨੇੜੇ ਪਿੰਡ ਹੈ ਜਿਉਂਦ, ਉੱਥੇ ਵੀ ਪੁਲਿਸ ਅਤੇ ਕਿਸਾਨਾਂ ਵਿਚਾਲੇ ਝੜਪ ਵੀ ਹੋਈ ਹੈ। ਫਿਰ ਉਸ ਤੋਂ ਬਾਅਦ ਪੁਲਿਸ ਜਿਹੜੀ ਆ ਉੱਥੋਂ ਭੱਜਦੀ ਵੀ ਦਿਖਾਈ ਦਿੱਤੀ। ਹਾਲਾਂਕਿ ਚਲੋ ਪੁਲਿਸ ਵੀ ਪੰਜਾਬ ਦੇ ਹੀ ਮੁੰਡੇ ਕੁੜੀਆਂ ਨੇ, ਪਰ ਇਸ ਢੰਗ ਦੇ ਨਾਲ ਕਿਉਂਕਿ ਸਰਕਾਰ ਦੀ ਜਿਹੜੀ ਜੌਬ ਹੈ, ਸਰਕਾਰ ਦੇ ਹੁਕਮ ਨੇ ਮੰਨਣੇ ਪੈਂਦੇ ਨੇ, ਤੇ ਉਸ ਦੇ ਪਿੱਛੇ ਉਹ ਕਹਿੰਦੇ ਨੇ ਕਿ ਲਾਅ ਐਂਡ ਆਰਡਰ ਹੈ। ਪਰ ਇੱਕ ਵਾਰ ਫਿਰ ਕਿਸਾਨਾਂ ਤੇ ਡੰਡੇ ਵੀ ਵਰ੍ਹਾਏ ਗਏ ਨੇ ਤੇ ਉਹੀ ਆਮ ਆਦਮੀ ਪਾਰਟੀ ਜਿਹੜੀ ਕਿਸੇ ਵੇਲੇ ਕਿਸਾਨਾਂ ਦੇ ਧਰਨੇ ਦੇ ਵਿੱਚ ਖੁਦ ਸ਼ਾਮਿਲ ਹੁੰਦੀ ਦਿਖਾਈ ਦਿੰਦੀ ਸੀ। ਜੀ
ਜੀ, ਇਹ ਤਾਂ ਸੀਗੀ ਗੱਲਬਾਤ ਇਸ ਚੀਜ਼ ਦੇ ਬਾਰੇ ਦੇ ਵਿੱਚ। ਤੇ ਥੋੜ੍ਹੀ ਜਿਹੀ ਅਪਡੇਟ, ਜਿੱਦਾਂ ਆਪਾਂ ਨੂੰ ਪਤਾ ਹੀ ਆ ਪਹਿਲਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਹੱਡਾਂ ਰੋੜੀਆਂ ਹੋਣੀਆਂ ਦੂਜੀਆਂ, ਪਰ ਹੁਣ ਸੋਸ਼ਲ ਮੀਡੀਆ ਤੇ ਆਮ ਵੀਡੀਓਜ਼ ਕਾਫੀ ਮਿਲ ਰਹੀਆਂ ਨੇ। ਅਵਾਰਾ ਕੁੱਤੇ ਪਿੰਡਾਂ ਸ਼ਹਿਰਾਂ ਦੇ ਵਿੱਚ ਬਹੁਤ ਨੇ ਤੇ ਔਰ ਉਹ ਦੇਖਦੇ ਨਹੀਂ ਹੈਗੇ ਕੋਈ ਬਜ਼ੁਰਗ ਹੈ, ਕੋਈ ਔਰਤ, ਕੋਈ ਬੱਚਾ ਹੈ, ਔਰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਔਰ ਸਰਕਾਰਾਂ ਨੂੰ ਤਾਂ ਆਪਣੇ ਕੰਮਾਂ ਆਪਣੀਆਂ ਰੈਲੀਆਂ ਤੋਂ ਵਿਹਲ ਨਹੀਂ ਮਿਲਦੇ ਤੇ ਆਮ ਲੋਕਾਂ ਦੀ ਸਾਰ ਕਦੋਂ ਲੈਣਗੇ?
ਭੁਪਿੰਦਰ, ਦੇਖੋ, ਚਾਹੇ ਅਵਾਰਾ ਕੁੱਤੇ ਹੋਣ, ਸਟ੍ਰੇ ਡੌਗਸ, ਚਾਹੇ ਅਵਾਰਾ ਪਸ਼ੂ ਹੋਣ, ਇਹਨਾਂ ਦੀ ਤਾਂ ਬਹੁਤ ਭਰਮਾਰ ਹੈ। ਅਵਾਰਾ ਚਾਹੇ ਸ਼ਹਿਰ ਹੋਣ ਚਾਹੇ ਪਿੰਡ ਹੋਣ, ਅਵਾਰਾ ਗਾਵਾਂ ਕਹਿ ਲਈਏ, ਅਵਾਰਾ ਜਿਹੜੇ ਸਾਹਨ ਨੇ ਸੜਕਾਂ ਤੇ ਨੇ, ਉਹਨਾਂ ਕਰਕੇ ਹਾਦਸੇ ਹੋ ਜਾਂਦੇ ਨੇ। ਅਵਾਰਾ ਕੁੱਤੇ ਬੱਚਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ, ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਪਤਾ ਨਹੀਂ ਲੱਗਦਾ ਕਦੋਂ ਕਿਸੇ ਨੂੰ ਵੱਢ ਲੈਂਦੇ ਨੇ। ਹਾਲਾਂਕਿ ਸੁਪਰੀਮ ਕੋਰਟ ਬਹੁਤ ਸਾਰੇ ਆਰਡਰ ਕਰ ਰਿਹਾ ਹੈ ਕਿ ਸਟ੍ਰੇ ਡੌਗਸ, ਅਸਲ ਦੇ ਵਿੱਚ ਸਟਰਲਾਈਜੇਸ਼ਨ ਜਿਹੜੀ ਹੁੰਦੀ ਹੈ, ਜਿਹਨੂੰ ਅਸੀਂ ਨਸਬੰਦੀ ਵੀ ਕਹਿ ਦਿੰਦੇ ਹਾਂ, ਉਹ ਵਾਰ-ਵਾਰ ਜਿਹੜੀ ਹੈ ਉਹ ਸਹੀ ਨਹੀਂ ਹੁੰਦੀ ਹੈਗੀ, ਜਾਂ ਉਹਦੇ ਪੈਸੇ ਦਿੱਤੇ ਜਾਂਦੇ ਨੇ ਜਿਹੜੀਆਂ ਕੰਪਨੀਆਂ ਨੂੰ, ਉਹ ਪ੍ਰੋਪਰ ਪੈਸੇ ਨਹੀਂ ਖਰਚੇ ਜਾਂਦੇ ਹੈਗੇ, ਕੋਈ ਨਾ ਕੋਈ ਵਿੱਚ ਹੀ ਭ੍ਰਿਸ਼ਟਾਚਾਰ ਹੋ ਜਾਂਦਾ ਹੈ। ਇਸ ਕਰਕੇ ਇਹ ਸਮੱਸਿਆ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਹੈ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਹੱਡਾਂ ਰੋੜੀਆਂ ਹੁੰਦੀਆਂ ਸੀ, ਹੁਣ ਉਹ ਵੀ ਬਹੁਤ ਘੱਟ ਵੀ ਗਈਆਂ ਨੇ, ਤੇ ਉਸ ਦੇ ਨਾਲ ਵੀ ਜਿਹੜੇ ਕਈ ਵਾਰ ਕੁੱਤੇ ਨੇ ਫਿਰ ਜਦੋਂ ਉਹ ਆਦਮਖੋਰ ਟਾਈਪ ਵੀ ਹੋ ਜਾਂਦੇ ਨੇ ਤੇ ਇਸ ਤਰ੍ਹਾਂ ਨਿਸ਼ਾਨਾ ਬਣਾਉਂਦੇ ਨੇ, ਖਾਸ ਕਰ ਬੱਚਿਆਂ ਨੂੰ ਝੁੰਡਾਂ ਦੇ ਵਿੱਚ। ਤੇ ਬਹੁਤ ਵਾਰ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆ ਚੁੱਕੀਆਂ ਨੇ। ਸਰਕਾਰਾਂ ਦਾ ਤਾਂ ਧਿਆਨ ਜਿਹੜਾ ਇਹ ਉਹ ਤੁਹਾਨੂੰ ਪਤਾ ਹੀ ਹੈ ਕਿ ਦੋ ਹਜ਼ਾਰ ਸਤਾਈ ਤੇ ਕੇਂਦਰਿਤ ਹੈਗਾ ਏ, ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਉਹ ਤਾਂ ਇਸ ਵੇਲੇ ਕੋਈ ਬਹੁਤ ਪਹਿਲ ਦੇ ਆਧਾਰ ਤੇ ਨਹੀਂ ਹੈਗੀਆਂ, ਤੇ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਦੇ ਨਾਲ ਜੂਝਣਾ ਪੈਂਦਾ ਹੈਗਾ।
ਕਿਉਂਕਿ ਬਹੁਤ ਸਾਰੇ ਇਹ ਤਾਂ ਜੀ ਇਹ ਸਮੱਸਿਆਵਾਂ ਆਮ ਚਲੋ ਇਹ ਚੀਜ਼ਾਂ ਨੂੰ ਵੀ ਲੈ ਕੇ ਹੋ ਗਈਆਂ, ਜਿੱਥੇ ਇਹ ਕਹਿੰਦੇ ਆ ਵੀ ਬੇਸ ਬਣਾਉਣਾ, ਜਿਹੜੀ ਇਹਨਾਂ ਨੇ ਕ੍ਰਾਂਤੀਆਂ ਲਿਆਂਦੀਆਂ, ਇਹਦੀ ਦਿੱਲੀ ਦੇ ਬੇਸ ਦੇ ਉੱਤੇ ਜਿਹੜੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਕੂਲਾਂ ਨੂੰ ਪੇਂਟ ਕਰਵਾਤੇ, ਸਭ ਕੁਝ ਕਰਵਾਤਾ। ਕਹਿੰਦੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਸਕੂਲ ਦੇ ਹੈੱਡ ਹੁੰਦੇ ਆ, ਪ੍ਰਿੰਸੀਪਲ ਆ, ਉਹੀ ਪੋਸਟਾਂ ਖਾਲੀ ਪਈਆਂ ਨੇ।
ਭੁਪਿੰਦਰ, ਉਹ ਵੀ ਖਾਲੀ ਪਈਆਂ ਨੇ, ਪ੍ਰੋਟੈਸਟ ਵੀ ਚੱਲ ਰਹੇ ਨੇ। ਤੇ ਇੱਕ ਹੋਰ ਜਿਹੜੀ ਇਹਦੇ ਨਾਲ ਹੀ ਮਿਲਦੀ ਜੁਲਦੀ ਖਬਰ ਇਹ ਹੈ ਕਿ ਮਾਛੀਵਾੜੇ ਦੇ ਇੱਕ ਦੋ ਸਕੂਲਾਂ ਦੇ ਵਿੱਚ ਹਰਜੋਤ ਸਿੰਘ ਬੈਂਸ ਗਏ ਉੱਥੇ ਬੱਚਿਆਂ ਨੂੰ ਉਹਨਾਂ ਨੇ ਬਲੈਕ ਬੋਰਡ ਤੇ ਪੰਜਾਬੀ ਲਿਖੀ ਤੇ ਪੰਜਾਬੀ ਸੁਣੀ ਤੇ ਉਹਨਾਂ ਨੂੰ ਸਧਾਰਨ ਪੰਜਾਬੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਿੰਪਲ, ਉਹ ਵੀ ਪੜ੍ਹਨੀ ਨਹੀਂ ਸੀ ਆ ਰਹੀ।
ਜੀ,
ਜਿਸ ਤੋਂ ਬਾਅਦ ਉਹਨਾਂ ਨੇ ਫਿਰ ਕਾਰਨ ਦੱਸੋ ਨੋਟਿਸ ਜਿਹੜੇ ਬੀ ਪੀ ਈ ਓ ਨੇ ਉਹਨਾਂ ਨੂੰ ਜਾਰੀ ਕਰਤਾ। ਤਾਂ ਜਦੋਂ ਇਹ ਗੱਲ ਸਮਝ ਲੱਗੀ, ਉਹ ਕਹਿੰਦੇ ਕਿ ਉੱਥੇ ਬੱਚੇ ਜ਼ਿਆਦਾ ਸੀਗੇ, ਜਿਹੜੇ ਟੀਚਰ ਨੇ ਉਹ ਦੋ ਜਾਂ ਤਿੰਨ ਸੀਗੇ। ਜਦੋਂ ਹੁਣ ਸਟਰੈਂਥ ਜ਼ਿਆਦਾ ਹੋ ਜਾਂਦੀ ਹੈ ਤੇ ਟੀਚਰ ਦੀ ਘਾਟ ਹੁੰਦੀ ਹੈ, ਫਿਰ ਨਾ ਤਾਂ ਜਿਹੜੀ ਸਕੂਲਾਂ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਤਾਂ ਤਾਂ ਹੀ ਹੈ ਨਾ, ਜੇ ਤੁਸੀਂ ਜਿਹੜਾ ਪੱਚੀ ਛੱਬੀ ਬੱਚਿਆਂ ਪਿੱਛੇ ਇੱਕ ਟੀਚਰ ਜ਼ਰੂਰੀ ਹੈਗਾ ਇਹ ਦੇਣਾ, ਤੇ ਜੇ ਹੁਣ ਤੁਸੀਂ ਨਾ ਤਾਂ ਟੀਚਰ ਪ੍ਰੋਪਰ ਦੇ ਸਕੋ, ਸਿਰਫ ਬਿਲਡਿੰਗਾਂ ਨੂੰ ਰੰਗ ਕਰਾ ਕੇ ਤਾਂ ਜਿਹੜੀ ਪੜ੍ਹਾਈ ਆ ਉਹ ਜਾਂ ਸਿੱਖਿਆ ਉਹ ਨਹੀਂ ਆ ਜਾਣੀ ਹੈਗੀ।
ਇਹ ਤਾਂ ਇਹਨਾਂ ਨੇ ਵਿਸ਼ਾ ਇੱਕ ਇੱਕ ਮੁੱਦਾ ਮੁੱਦਾ ਛੇੜ ਲਿਆ। ਜੇ ਤੁਸੀਂ ਪੰਜਾਬੀ ਦੀ ਗੱਲ ਕੀਤੀ ਵੀ ਪੰਜਾਬੀ ਲਿਖੀ ਹੈ ਨਾ ਪੁੱਛੀ, ਜੇ ਇਹਨਾਂ ਨੂੰ ਅਸਲੀਅਤ 'ਚ ਪੁੱਛ ਕੇ ਦੇਖੋ, ਜਿੰਨਾ ਪ੍ਰਾਈਵੇਟਾਈਜੇਸ਼ਨ ਹੋਈ ਆ, ਜਿੰਨੇ ਕਾਲਜ ਸਕੂਲ ਨੇ, ਇਹਨਾਂ ਦੀ ਜ਼ਰੂਰਤ ਪੈ ਜੂ ਵੀ ਉੱਥੇ ਠੋਕ ਕੇ ਕਹਿ ਦੇਣ ਵੀ ਪੰਜਾਬੀ। ਮੈਂ ਇਹ ਚੀਜ਼ ਦਾ ਗਵਾਹ ਹਾਂ, ਕਿੰਨਾ ਸਿਸਟਮ ਐਜੂਕੇਸ਼ਨ ਸਿਸਟਮ 'ਚ ਮੈਂ ਰਿਹਾ, ਪੜ੍ਹਾਇਆ ਹੈ। ਤੇ ਹੁਣ ਤਾਂ ਉਹ ਤੋਂ ਬਾਅਦ ਜਿੰਨੇ ਪ੍ਰਾਈਵੇਟ ਕਾਲਜ ਤੁਸੀਂ ਮੋਹਾਲੀ ਚੰਡੀਗੜ੍ਹ ਏਰੀਏ 'ਚ ਖੋਲ੍ਹ ਕੇ ਚੈੱਕ ਕਰਕੇ ਦੇਖ ਲਓ, ਉੱਥੇ ਦਾ ਸਟਾਫ, ਬਾਹਰੋਂ ਆਉਣ ਵਾਲੇ ਸਟੂਡੈਂਟ, ਘੱਟੋ ਘੱਟ ਪੰਜਾਬ ਦੀ ਧਰਤੀ ਦੇ ਉੱਤੇ ਜੇ ਸਟਾ ਜੇ ਆਫਿਸ ਦੇ ਵਿੱਚ ਕੋਈ ਗੱਲਬਾਤ ਕਰਨ ਜਾਂਦਾ, ਉਹ ਵੀ ਪੰਜਾਬੀ 'ਚ ਨਹੀਂ ਗੱਲ ਕਰਦੇ ਹੈਗੇ ਉਹਨਾਂ ਨਾਲ।
ਭੁਪਿੰਦਰ ਜੀ, ਇਹ ਦੇਖੋ ਜਿਹੜੇ convent so called convent school ਨੇ, ਇਹ ਤਾਂ ਪੰਜਾਬੀ ਹੀ ਛੇਵੀਂ ਤੋਂ ਸ਼ੁਰੂ ਕਰਦੇ ਨੇ। ਤੇ ਤੁਸੀਂ ਦੇਖੋ ਕਿ ਜਿਵੇਂ ਪਹਿਲਾਂ ਇੰਗਲਿਸ਼ ਕਿਸੇ ਵੇਲੇ ਛੇਵੀਂ ਤੋਂ ਸ਼ੁਰੂ ਹੁੰਦੀ ਸੀਗੀ ਤੇ ਉਸ ਦੇ ਵਿੱਚ ਬਹੁਤ ਵੀਕ ਰਹਿ ਜਾਂਦੇ ਸੀਗੇ, ਖਾਸ ਕਰ ਪੰਜਾਬ ਦੇ ਲੋਕ। ਇਹ ਸਭ ਇਸ ਗੱਲ ਦਾ ਗਵਾਹ ਹੈ, ਕੰਪਾਰਟਮੈਂਟ ਆਉਣੀ ਜਾਂ ਰੀਪੀਅਰ ਆਉਣੀ ਹੈ ਨਾ ਇੰਗਲਿਸ਼ ਸਬਜੈਕਟ ਦੇ ਵਿੱਚ। ਉਹਦਾ ਕਾਰਨ ਕੀ ਹੁੰਦਾ ਸੀਗਾ ਕਿ ਤੁਸੀਂ ਛੇਵੀਂ ਤੋਂ ਸ਼ੁਰੂ ਕਰਦੇ ਸੀਗੇ ਚਲੋ ਹੁਣ ਉਹਦੇ ਬਾਅਦ ਟ੍ਰੈਂਡ ਬਦਲਿਆ, ਨਰਸਰੀ ਤੋਂ, ਕੱਚੀ ਤੋਂ ਜਾਂ ਪਹਿਲੀ ਜਮਾਤ ਤੋਂ ਸ਼ੁਰੂ ਹੋਈ।
ਜੀ।
ਤੇ ਜਦੋਂ ਹੁਣ ਤੁਸੀਂ ਉਲਟ ਕਰ ਦੋ, ਹੁਣ ਪੰਜਾਬੀ ਛੇਵੀਂ ਤੋਂ ਸ਼ੁਰੂ ਕਰਨ ਲੱਗੇ, ਜਿਹੜੇ ਕਨਵੈਂਟ ਸਕੂਲ ਨੇ ਪੰਜਾਬੀ ਪੜ੍ਹਾਉਂਦੇ ਹੀ ਨਹੀਂ ਹੈਗੇ ਪਹਿਲੀਆਂ ਕਲਾਸਾਂ ਦੇ ਵਿੱਚ।
ਜੀ।
ਜਦੋਂ ਪੰਜਾਬੀ ਤੁਸੀਂ ਛੇਵੀਂ ਤੋਂ ਸ਼ੁਰੂ ਕਰੋਗੇ, ਫਿਰ ਤੁਹਾਨੂੰ ਪਤਾ ਕਿ ਉਹਦਾ ਫਿਰ ਜਿਹੜਾ ਲੈਵਲ ਹੈ ਪੰਜਾਬੀ ਦਾ ਉਹ ਕਿਸ ਤਰ੍ਹਾਂ ਦਾ ਹੋਊਗਾ ਤੇ ਉਹਨਾਂ ਦੀ ਜਿਹੜੀ ਪੜ੍ਹਾਈ ਲਿਖਾਈ ਹੈ, ਗ੍ਰਾਮਰ ਹੈ ਜਾਂ ਹੋਰ ਹੈ, ਉਹਦੇ ਵਿੱਚ ਕਿੰਨੀਆਂ ਗਲਤੀਆਂ ਹੋਣਗੀਆਂ। ਤਾਂ ਅਸੀਂ ਆਮ ਫੀਲ ਕਰਦੇ ਹਾਂ ਕਿ ਜਿਹੜੇ ਕਨਵੈਂਟ ਸਕੂਲ ਹੈ ਉਹਨਾਂ ਨੂੰ ਲੱਗਦਾ ਕਿ ਹਿੰਦੀ ਤੇ ਅੰਗਰੇਜ਼ੀ ਪੜ੍ਹਾ ਕੇ ਹੀ ਕੋਈ ਕਾਬਲ ਜਾਂ ਚੰਗਾ ਜਾਂ ਚੰਗੀਆਂ ਪਦਵੀਆਂ ਤੇ ਪਹੁੰਚ ਸਕਦਾ। ਪੰਜਾਬੀ ਪੜ੍ਹ ਕੇ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਫਿਰ ਅਨਪੜ੍ਹ ਪੇਂਡੂ ਗਵਾਰ ਜਿਹੜੇ ਸ਼ਬਦ ਯੂਜ਼ ਕਰ ਲਏ ਜਾਂਦੇ ਨੇ, ਇਹ ਤਾਂ ਉਹ ਬੋਲਦੇ ਨੇ। ਇਹ ਜਿਹੜਾ ਕਿਤੇ ਨਾ ਕਿਤੇ ਕਾਫੀ ਇਹਦੇ ਵਿੱਚ ਚਲੋ ਸਮਾਜਿਕ ਇਸ਼ੂ ਵੀ ਹੈਗਾ, ਇਹ ਇਕੱਲਾ ਇਹ ਸਰਕਾਰਾਂ ਦਾ ਇਸ਼ੂ ਨਹੀਂ ਹੈਗਾ। ਇਹਦੇ ਨਾਲ ਸਰਕਾਰਾਂ ਦਾ ਤਾਂ ਇਹ ਹੈਗਾ ਉਹਦੇ ਵਿੱਚ ਕਿ ਭਾਸ਼ਾ ਵਿਭਾਗ ਦੇ ਜਿਹੜੇ ਇਸ ਵੇਲੇ ਜਸਵੰਤ ਸਿੰਘ ਜ਼ਫਰ ਡਾਇਰੈਕਟਰ ਨੇ, ਉਹ ਕਹਿੰਦੇ ਕਿ ਅਸੀਂ ਬਥੇਰਾ ਕਹਿ ਕੇ ਕਿ ਥੱਕ ਲਏ ਕਿ ਜਿਹੜੀਆਂ ਚਿੱਠੀ ਪੱਤਰ ਹੈਗਾ ਉਹ ਪੰਜਾਬੀ 'ਚ ਕਰ ਦਿਓ ਜਿਹੜੇ ਡਿਪਾਰਟਮੈਂਟਸ ਨੇ, ਪਰ ਉਹ ਨਹੀਂ ਕਰਦੇ ਹੈਗੇ, ਕਿਉਂਕਿ ਹੁਣ ਜਿਹੜੀ ਭਰਤੀ ਆ ਉਹਦੇ ਵਿੱਚ ਜਿਹੜੇ ਬਹੁਤ ਸਾਰੇ ਲੋਕ ਨੇ ਉਹ ਹਰਿਆਣੇ ਦੇ ਨਾਲ ਸੰਬੰਧਿਤ, ਰਾਜਸਥਾਨ ਦੇ ਨਾਲ ਸੰਬੰਧਿਤ। ਫਿਰ ਉਹ ਜਦੋਂ ਇਹ ਜਿਹੜੀ ਪੰਜਾਬੀ ਭਾਸ਼ਾ ਹੈ, ਕਿਉਂਕਿ ਉਸ ਦੇ ਵਿੱਚ ਪਰਪੱਕ ਨਹੀਂ ਹੈਗੇ, ਉਹਨਾਂ ਨੂੰ ਲੱਗਦਾ ਕਿ ਇੰਗਲਿਸ਼ ਭਾਸ਼ਾ ਜਿਹੜੀ ਹੈ ਉਹ ਈਜ਼ੀ ਹੈਗੀ ਹੈ। ਬਹੁਤ ਸਾਰੇ ਪੋਲੀਟੀਸ਼ੀਅਨ ਵੀ ਅਜਿਹੇ ਨੇ ਜਿਹੜੇ ਇੰਗਲਿਸ਼ ਬੋਲਣ ਦੇ ਵਿੱਚ ਜ਼ਿਆਦਾ, ਕਿਉਂਕਿ ਜਿਵੇਂ ਇਹ ਵਾਰ-ਵਾਰ ਗੱਲ ਹੁੰਦੀ ਹੈ ਕਨਵੈਂਟ ਸਕੂਲਾਂ ਦੀ, ਜਿਹੜੀ ਭਾਸ਼ਾ ਤੁਸੀਂ ਜ਼ਿਆਦਾ ਜ਼ਿਆਦਾ ਪੜ੍ਹਾਓਗੇ ਉਹਦੇ ਵਿੱਚ ਹੀ ਮੁਹਾਰਤ ਹੋਊਗੀ ਨਾ। ਇਸੇ ਢੰਗ ਦੇ ਨਾਲ ਫਿਰ ਪੰਜਾਬੀ ਦੇ ਵਿੱਚ ਮੁਹਾਰਤ ਜਿਹੜੀ ਆ ਉਹ ਕਿਤੇ ਨਾ ਕਿਤੇ ਹੁਣ ਘਟਦੀ ਜਾ ਰਹੀ ਹੈਗੀ ਹੈ।
ਜੀ ਜੀ ਮੇਰਾ ਮੇਰਾ ਤਾਂ ਉਹ ਉਹ ਸਵਾਲ ਸੰਦਰਭ ਸੀਗਾ ਵੀ ਸਿੱਖਿਆ ਮੰਤਰੀ ਬੈਂਸ ਹੁਣੀ ਆਪ ਤਾਂ ਦੇਖ ਹੋਣੋਂ ਉਹਨਾਂ ਨੂੰ ਦੇਖਣ ਚੀਜ਼ਾਂ ਨੂੰ ਵੀ ਉਹ ਚੀਜ਼ਾਂ ਲਾਗੂ ਕਰ ਸਕੇ ਨੇ ਜਾਂ ਜਾਂ ਨਹੀਂ ਕਰ ਸਕੇ ਹੈਗੇ।
ਖਾਸ ਕਰ ਕਿਉਂਕਿ ਇਹ ਕਿਉਂਕਿ
ਲੋਕ ਬੱਚਿਆਂ ਨੂੰ ਪੁੱਛਣਾ, ਫਿਰ ਜਦੋਂ ਗੱਲ ਇਹ ਨਿਕਲ ਆਈ ਵੀ ਭਾਈ ਉੱਥੇ ਤਾਂ ਅਧਿਆਪਕ ਨਹੀਂ ਹੈਗੇ, ਬੱਚੇ ਵੱਧ ਆ, ਫਿਰ ਫਿਰ ਉੱਥੇ ਫਿਰ ਬੋਲਣ ਨੂੰ ਕੁਛ ਰਿਹਾ ਨਹੀਂ ਹੈਗਾ ਇਹਨਾਂ ਦੇ ਕੋਲ।
ਜੀ ਜੀ
ਜੀ ਜੀ ਜੀ ਜੀ ਜੀ ਤੇ ਤੁਹਾਡੇ ਕੋਲ
ਜੀ ਬਿਲਕੁਲ, ਇਹੀ ਹੈ ਕਿ ਰੰਗ ਚਾਹੇ ਤੁਸੀਂ ਆਮ ਆਦਮੀ ਪਾਰਟੀ ਵਾਲਾ ਕਰ ਲਓ ਸਕੂਲਾਂ ਨੂੰ, ਚਾਹੇ ਤੁਸੀਂ ਕੋਈ ਹੋਰ ਕਰ ਲਓ, ਗੱਲ ਤਾਂ ਇਹ ਹੈ ਕਿ ਤੁਸੀਂ ਉੱਥੇ ਦੇਖ ਹੀ ਰਹੇ
ਜੀ ਹਾਂ ਸੱਚ, ਉਹ ਉਹ ਇਹਨਾਂ ਨੇ ਆਰਡਰ ਕਰਤਾ ਜੋ ਬੈਕ ਫੁੱਟ ਤੇ ਚਲੇ ਗਏ ਜੀ ਦੁਬਾਰੇ?
ਨਹੀਂ ਚੱਲ ਰਿਹਾ ਜੀ ਉਸੇ ਤਰੀਕੇ ਨਾਲ, ਥੋੜਾ ਜਿਹਾ ਬਸ ਰੰਗ ਹਲਕਾ ਜਿਹਾ ਫਿੱਕਾ ਹੀ ਹੈਗਾ, ਜਿਵੇਂ ਪਹਿਲਾਂ ਵੀ ਆਪਣਾ ਜ਼ਿਕਰ ਹੋਇਆ, ਉਹ ਬਸ ਥੋੜਾ ਜਿਹਾ।
ਜਾਣੀ ਰੰਗ ਸ਼ੁਰੂ ਕਰਤੇ, ਮਤਲਬ ਕਹਿਣ ਦਾ ਮਤਲਬ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ
ਓਕੇ ਜੀ, ਓਕੇ ਓਕੇ, ਧੰਨਵਾਦ।
ਜੀ।
ਤੇ ਕੱਲ੍ਹ ਨੂੰ ਨਵੀਆਂ ਖਬਰਾਂ ਨਾਲ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ।